ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਥੰਮਦੇ ਨਜ਼ਰ ਨਹੀਂ ਆ ਰਹੇ। ਤਾਜ਼ਾ ਮਾਮਲਾ ਡੇਰਾਬੱਸੀ ਦੇ ਪਿੰਡ ਦੇਵੀ ਨਗਰ ਤੋਂ ਸਾਹਮਣੇ ਆਇਆ, ਜਿੱਥੇ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਮਹਿਲਾ ਉੱਤੇ ਬੇਅਦਬੀ ਕਰਨ ਦੇ ਇਲਜ਼ਾਮ ਲੱਗੇ ਨੇ। ਦੱਸਿਆ ਜਾ ਰਿਹਾ ਕਿ ਸਵੇਰੇ ਸਾਢੇ ਅੱਠ ਵਜੇ ਦੇ ਕਰੀਬ ਮਹਿਲਾ ਨੇ ਗੁਰੂ ਘਰ ਦੇ ਵਿੱਚ ਦਾਖਲ ਹੋ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ, ਜਿਸ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਵੱਲੋਂ ਮਹਿਲਾ ਨੂੰ ਕਾਬੂ ਕਰਕੇ ਪਹਿਲਾਂ ਤਾਂ ਕੁੱਟਿਆ ਗਿਆ ਤੇ ਫਿਰ ਪੁਲਿਸ ਦੇ ਹਵਾਲੇ ਕਰ ਦਿੱਤਾ।
ਲੜਕੀ ਮੇਰੀ ਪੜੋਸਣ ਆ ਜੀ,
ਕਿਹੜੀ ਲੜਕੀ?
ਜਿਹਨੇ ਇਹ ਮਹਾਰਾਜ ਦੀ ਬੇਅਦਬੀ ਕੀਤੀ ਹੈ। ਇਹ ਲੜਕੀ ਮੈਰਿਡ ਆ ਜੀ, ਦੋ ਬੱਚੇ ਆ ਇਹਦੇ ਕੋਲ। ਇਹ ਸਿੰਘ ਪਰੇ ਭੁੱਡੇ ਵਿਆਹੀ ਹੋਈ ਆ। ਇਹਨੇ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਗੁਰਦੁਆਰੇ 'ਚ ਵੜੀ ਆ, ਜੋੜੇ ਖੋਲ੍ਹ ਕੇ ਜਾ ਕੇ ਇਹਨੇ ਮਹਾਰਾਜ ਦੇ ਪ੍ਰਗਾਸ ਦੇ ਉੱਤੇ ਬੈਠੀ ਆ। ਬੈਠ ਕੇ ਇਸਨੇ ਆਪਣਾ ਅੰਗ ਪਾੜਨੇ ਸ਼ੁਰੂ ਕਰਤੇ। ਫਿਰ ਇਹਨੇ ਕੁੱਕਾਂ ਮਾਰਨੀਆਂ ਜਿਸ ਟਾਈਮ ਸ਼ੁਰੂ ਕਰੀਆਂ ਤਾਂ ਉਸ ਟਾਈਮ ਪਾਠੀ ਸਿੰਘ ਜੋ ਇੱਕ ਦੋ ਤੀਵੀਆਂ ਬਾਹਰ ਖੜੀਆਂ ਸੀ, ਉਹ ਭੱਜ ਕੇ ਗਈਆਂ, ਇਹਨੂੰ ਖਿੱਚ ਕੇ ਕੁੱਟਦੀਆਂ ਬਾਹਰ ਲੈ ਆਈਆਂ, ਜਦ ਤੱਕ ਇਹਨੇ ਦੋ ਸੌ ਤਿਹੱਤਰ ਅੰਗ ਮਹਾਰਾਜ ਦੇ ਪਾੜ ਚੁੱਕੀ ਸੀ।
ਸਥਾਨਕ ਲੋਕਾਂ ਦਾ ਦਾਅਵਾ ਹੈ ਕਿ ਮਹਿਲਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤੇ ਜ਼ਿਆਦਾਤਰ ਆਪਣੇ ਪੇਕਿਆਂ ਕੋਲ ਹੀ ਰਹਿੰਦੀ ਸੀ, ਇਸ ਲਈ ਉਹ ਰੋਜ਼ਾਨਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀ ਸੀ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਮੰਗ ਕਰ ਰਹੇ ਨੇ ਕਿ ਮੁਲਜ਼ਮ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਕੋਈ ਵੀ ਅਜਿਹੀ ਘਟਨਾ ਨਾ ਵਾਪਰੇ।
ਇਹ ਸਾਢੇ ਅੱਠ ਵਜੇ ਦੀ ਗੱਲ ਹੈ ਜੀ, ਸਾਢੇ ਅੱਠ ਵਜੇ ਅੰਦਰ ਆਈ ਹੈ।
ਸਵੇਰੇ ਅੱਜ?
ਹਾਂਜੀ, ਸਾਢੇ ਅੱਠ ਵਜੇ ਅੰਦਰ ਆਈ ਹੈ। ਇਹ ਚਾਰ ਸੌ ਸੋਲਾਂ ਤੋਂ ਲੈ ਕੇ ਤੇ ਛੇ ਸੌ ਤੱਕ ਇਹਨੇ ਬੇਅਦਬੀ ਕੀਤੀ ਹੈ। ਇਹਨੂੰ ਮ- ਮੌਕੇ ਤੇ ਫੜ ਲਿਆ ਸੀ ਫਿਰ ਇਹਨੂੰ ਅੰਦਰ।
ਤੇ।
ਫਿਰ ਪੁਲਿਸ ਰਿਪੋਰਟ ਕੀਤੀ ਹੈ ਜੀ, ਪੁਲਿਸ ਆਈ ਹੈ, ਲੜਕੀ ਨੂੰ ਲੈ ਗਈ ਹੈ, ਥਾਣੇ ਲੈ ਗਈ ਹੈ ਲੜਕੀ ਨੂੰ। ਹੁਣ ਉਹ ਜੋ ਵੀ ਕੋਈ ਕਾਰਵਾਈ ਬਣੇਗੀ, ਉਹ ਪੁਲਿਸ ਪ੍ਰਸ਼ਾਸਨ ਕਰੇਗਾ। ਪਹਿਲੇ ਵੀ ਨਿਤਨੇਮ ਸ਼ਾਮ ਸਵੇਰੇ ਆ ਰਹੀ ਹੈ ਗੁਰਦੁਆਰਾ ਸਾਹਿਬ, ਆ ਕੇ ਅੱਧਾ ਅੱਧਾ ਘੰਟਾ ਬੈਠ ਕੇ ਜਾਂਦੀ ਹੈ ਤੇ ਗੁਰਬਾਣੀ ਸੁਣਦੀ ਹੈ। ਜ਼ਿਆਦਾਤਰ ਆਪਣੇ ਮਤਲਬ ਆਦਮੀ ਕੋਲ ਘੱਟ ਹੀ ਰਹਿੰਦੀ ਹੈ, ਪੇਕਿਆਂ ਕੋਲ ਜ਼ਿਆਦਾ ਰਹਿੰਦੀ ਹੈ। ਉੱਥੋਂ ਇਹ ਕੁੱਟ ਮਾਰ ਕੇ ਕ- ਭਜਾ ਦਿੰਦੇ ਨੇ ਘਰ ਦੇ ਦੇ ਵੀ ਤੂੰ ਆਪਣੇ ਆਦਮੀ ਕੋਲ ਰਹਿ, ਤੇ ਇਹ ਉੱਥੋਂ ਫਿਰ ਰਾਤ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਪੈਦਲ ਹੀ ਫਿਰ ਆਪਣੇ ਪੇਕਿਆਂ ਕੋਲ ਆ ਜਾਂਦੀ ਹੈ।
ਮੌਕੇ ਤੇ ਪਹੁੰਚੇ ਪੁਲਿਸ ਦੇ ਆਲਾ ਅਧਿਕਾਰੀਆਂ ਨੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਉਹਨਾਂ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਮੁਲਜ਼ਮ ਦੇ ਖਿਲਾਫ ਬਣਦੀ ਕਾਰਵਾਈ ਕਰਨਗੇ।
ਬਸ ਇਹੀ ਹੈ ਸਾਡੀ ਬੇਨਤੀ ਵੀ ਸਖਤ ਤੋਂ ਸਖਤ
ਸਖਤ ਤੋਂ ਸਖਤ ਸਜ਼ਾ ਮਿਲੇ ਜੀ।
ਬਿਲਕੁਲ
ਸਜ਼ਾ ਮਿਲੇ ਤੇ ਇਹ ਪਤਾ ਲੱਗੇ ਸਾਨੂੰ ਵੀ ਹੋਰ ਇਹਦੇ ਨਾਲ ਵੀ ਕਿਸ ਕਿਸ ਦਾ ਹੱਥ ਹੈ, ਕੀ ਹੈ ਜੀ।
ਇੱਦਾਂ ਹੀ ਇੱਦਾਂ ਹੀ ਇੱਦਾਂ ਹੀ ਹੋਊਗਾ, ਇੱਦਾਂ ਹੀ ਹੋਊਗਾ।
ਠੀਕ ਠੀਕ ਹੈ ਕਿ ਨਹੀਂ?
ਔਰ ਔਰ ਸਾਡਾ ਇਹ ਇਹ ਮੇਰੀ ਆਪਣੀ ਡਿਊਟੀ ਆ ਤੇ ਅਸੀਂ ਇਹ ਕਰਕੇ ਫਿਰ ਅਸੀਂ ਮੈਂ ਦੁਬਾਰਾ ਤੁਹਾਡੇ ਚ ਆਊਂਗਾ, ਆ ਕੇ ਫਿਰ ਤੁਹਾਨੂੰ ਦੱਸਾਂਗੇ ਵੀ ਕੀ।
ਹਾਂ ਜੀ, ਹਾਂ ਜੀ, ਹਾਂ।
ਠੀਕ ਹੈ।
ਹਾਲ ਹੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਮਾਮਲੇ ਫਤਿਹਗੜ੍ਹ ਸਾਹਿਬ ਤੇ ਲੁਧਿਆਣਾ ਤੋਂ ਵੀ ਸਾਹਮਣੇ ਆਏ ਨੇ। ਕਿ ਇਹ ਮਾਮਲਾ ਵੀ ਉਸੇ ਕੜੀ ਦਾ ਹਿੱਸਾ ਹੈ? ਇਸ ਸਭ ਦੇ ਲਈ ਪੁਲਿਸ ਜਾਂਚ ਕਰ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਸਭ ਸਾਹਮਣੇ ਆਏਗਾ। Daljit Singh, P T C News, Chandigarh.